ਵਾਹਿਗੁਰੂ ਜੀ। ਅੱਜ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਮੱਧ ਦੇ ਭੋਗ ਤੋਂ ਬਾਅਦ ਦਿਨ ਸੀ ਸ਼੍ਰੀ ਨਿਸ਼ਾਨ ਸਾਹਿਬ ਜੀ ਦਾ ਚੋਲਾ ਬਦਲਣ ਦਾ। ਤਾਂ ਗ੍ਰੰਥੀ ਸਾਹਿਬ ਜੀ ਨੇ ਅਰਦਾਸ ਕੀਤੀ, ਗੁਰੂ ਸਾਹਿਬ ਜੀ ਤੋਂ ਇਜਾਜ਼ਤ ਮੰਗੀ ਅਤੇ ਫਿਰ ਉੱਪਰ ਟੈਰੇਸ ਤੇ ਫਿਰ ਤੋਂ ਇੱਕ ਵਾਰ ਅਰਦਾਸ ਕੀਤੀ ਗਈ। ਸ਼ਹੀਦਾਂ ਸਿੰਘਾਂ ਅੱਗੇ ਅਰਦਾਸ ਕੀਤੀ ਗਈ ਕਿ ਉਹ ਸਾਰੇ ਕਾਰਜ ਆਪ ਹੀ ਅੰਗ ਸੰਗ ਹੋ ਕੇ ਸਹਾਈ ਕਰਨ। ਤਾਂ ਇੱਧਰੋਂ ਤੁਸੀਂ ਦੇਖ ਰਹੇ ਹੋ ਪੇਚ ਖੋਲ੍ਹ ਕੇ ਉਹ ਸਾਹਮਣੇ ਵਾਲੀ ਟੈਰੇਸ ਤੋਂ ਲੂਜ਼ ਕਰਕੇ ਤਾਰਾਂ, ਤਾਂ ਇੱਧਰੋਂ ਨਿਸ਼ਾਨ ਸਾਹਿਬ ਜੀ ਨੂੰ ਨੀਚੇ ਉਤਾਰਿਆ ਗਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦੇ ਹੋਏ ਸੰਗਤਾਂ ਨਿਸ਼ਾਨ ਸਾਹਿਬ ਜੀ ਨੂੰ ਥੱਲੇ ਉਤਾਰਦੀਆਂ ਹੋਈਆਂ। ਪੁਰਾਣਾ ਚੋਲਾ ਸਾਹਿਬ ਉਤਾਰਦਿਆਂ ਹੋਇਆਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੰਗਤਾਂ। ਪਹਿਲਾਂ ਪਾਣੀ ਨਾਲ ਇਸ਼ਨਾਨ ਕਰਵਾਇਆ ਗਿਆ। ਤੁਸੀਂ ਦੇਖ ਰਹੇ ਹੋ ਹੁਣ ਦਹੀਂ ਨਾਲ ਇਸ਼ਨਾਨ ਕਰਵਾਇਆ ਜਾ ਰਿਹਾ ਹੈ। ਧੁਆਈ ਕੀਤੀ ਜਾ ਰਹੀ ਹੈ ਨਿਸ਼ਾਨ ਸਾਹਿਬ ਜੀ ਦੀ। ਖੰਡਾ ਸਾਹਿਬ ਜੀ ਦੀ ਧੁਆਈ ਕੀਤੀ ਜਾ ਰਹੀ ਹੈ ਦਹੀਂ ਨਾਲ। ਤੁਸੀਂ ਦੇਖੋ, ਜਿਹੜੀ ਵੀ ਚੀਜ਼ ਗੁਰੂ ਸਾਹਿਬਾਨਾਂ ਨਾਲ ਜਾਂ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਹੁੰਦੀ ਹੈ, ਉਹ ਸਾਹਿਬ ਦਾ ਦਰਜਾ ਪ੍ਰਾਪਤ ਕਰ ਲੈਂਦੀ ਹੈ। ਨਿਸ਼ਾਨ ਸਾਹਿਬ ਜੀ, ਖੰਡਾ ਸਾਹਿਬ ਜੀ ਜਾਂ ਕੋਈ ਸਿੰਘ ਤਿਆਰ ਬਰ ਤਿਆਰ ਹੋਵੇ, ਉਹ ਵੀ ਸਿੰਘ ਸਾਹਿਬ ਜੀ ਬਣ ਜਾਂਦੇ ਹਨ। ਗੁਰੂ ਘਰ ਦੀ ਇੰਨੀ ਵੱਡੀ ਬਖਸ਼ਿਸ਼ ਹੈ। ਦੇਖੋ, ਬੱਚੇ ਵੀ ਕਿੰਨੀ ਸ਼ਰਧਾ ਨਾਲ ਸੇਵਾ ਕਰ ਰਹੇ ਹਨ। ਹੁਣ ਪਾਣੀ ਨਾਲ ਧੁਆਈ ਕੀਤੀ ਜਾ ਰਹੀ ਹੈ। ਸੰਗਤਾਂ ਲਗਾਤਾਰ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੇਵਾ ਕਰ ਰਹੀਆਂ ਹਨ।
ਤੁਸੀਂ ਦੇਖ ਰਹੇ ਹੋ ਕਿੰਨਾ ਛੋਟਾ ਜਿਹਾ ਪਿਆਰਾ ਬੱਚਾ ਸੇਵਾ ਕਰ ਰਿਹਾ। ਦੇਖੋ, ਜਿਵੇਂ ਬਾਣੀ ਪੜ੍ਹਨ ਨਾਲ ਮਨ ਦੀ ਸਫਾਈ ਹੁੰਦੀ ਹੈ, ਮਨ ਸ਼ਾਂਤ ਹੁੰਦਾ ਹੈ, ਉਵੇਂ ਹੀ ਸੇਵਾ ਕਰੇ ਨਾਲ ਤਨ ਸਵਰ ਜਾਂਦਾ ਹੈ। ਸੁੱਕੇ ਕੱਪੜੇ ਨਾਲ ਨਿਸ਼ਾਨ ਸਾਹਿਬ ਜੀ ਨੂੰ ਪੂੰਝਦੇ, ਖੰਡਾ ਸਾਹਿਬ ਜੀ ਨੂੰ ਪੂੰਝਦੇ ਹੋਏ। ਫਿਰ ਤੋਂ ਪਾਣੀ ਨਾਲ ਧੁਆਈ ਕਰਦੇ ਹੋਏ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਉਂਦਿਆਂ ਹੋਇਆਂ ਉਹਨਾਂ ਦਾ ਪਰਿਵਾਰ ਸੇਵਾ ਕਰਦਿਆਂ ਹੋਇਆਂ ਲਗਾਤਾਰ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ। ਗੁਰੂ ਨਾਨਕ ਪਾਤਸ਼ਾਹ ਸਾਰੇ ਪਰਿਵਾਰਾਂ ਤੇ ਮਿਹਰ ਭਰੇ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ, ਖੁਸ਼ੀਆਂ, ਨਾਮਦਾਨ ਬਖਸ਼ਣ। ਤੁਸੀਂ ਦਰਸ਼ਨ ਕਰ ਰਹੇ ਹੋ ਨਵਾਂ ਚੋਲਾ ਸਾਹਿਬ ਚੜਾਉਂਦਿਆਂ ਹੋਇਆਂ। ਬਹੁਤ ਹੀ ਪਿਆਰਾ ਨਜ਼ਾਰਾ, ਅਲੌਕਿਕ ਦ੍ਰਿਸ਼ ਜਿਹਨੂੰ ਕਹਿ ਸਕਦੇ ਆਪਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅਰਦਾਸਾਂ ਸੋਧਦੇ ਹੋਏ ਗ੍ਰੰਥੀ ਸਾਹਿਬ ਜੀ ਅਤੇ ਸਮੂਹ ਸੰਗਤਾਂ। ਦੇਖੋ, ਨਵਾਂ ਚੋਲਾ ਸਾਹਿਬ ਪਵਾ ਕੇ ਨਿਸ਼ਾਨ ਸਾਹਿਬ ਜੀ ਦੇ ਉੱਪਰ ਉਧਰੋਂ ਤਾਰਾਂ ਟਾਈਟ ਕਰਦੇ ਹੋਇਆਂ ਅਤੇ ਥੱਲੋਂ ਪੇਚ ਕੱਸ ਕੇ ਥੱਲੋਂ ਚੋਲਾ ਸਾਹਿਬ ਚੜਾਉਂਦੇ ਹੋਏ ਗੁਰੂ ਨਾਨਕ ਸਾਹਿਬ ਜੀ ਦਾ ਪਰਿਵਾਰ ਥੜਾ ਸਾਹਿਬ ਦੀ ਸੇਵਾ ਕਰਦਿਆਂ ਹੋਇਆਂ। ਹੁਣ ਤੁਸੀਂ ਦੇਖ ਰਹੇ ਹੋ ਨਿਸ਼ਾਨ ਸਾਹਿਬ ਜੀ ਦਾ ਨੀਚੇ ਵਾਲਾ ਪੋਰਸ਼ਨ, ਥੱਲੇ ਵਾਲਾ ਪੋਰਸ਼ਨ, ਉਹਦਾ ਪੁਰਾਣਾ ਚੋਲਾ ਉਤਾਰ ਕੇ ਧੁਆਈ ਕਰਨ ਲੱਗੇ ਹਨ ਵੀਰ। ਸੰਗਤਾਂ ਲਗਾਤਾਰ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੈਲੋ। ਸਤਿ ਸ਼੍ਰੀ ਅਕਾਲ।
ਸੁੱਕੇ ਕੱਪੜੇ ਨਾਲ ਪੂੰਝਦਿਆਂ ਹੋਇਆਂ।
ਬਸ ਠੀਕ ਆ ਜੀ, ਠੀਕ ਆ। ਆਨਲਾਈਨ ਗੱਡੀ ਉੱਥੇ ਜਾਊਗੀ, ਗੇਟ ਪਾ ਕੱਟਿਆ ਜਾਊਗਾ ਜੀ। ਹਾਂਜੀ, ਗੱਡੀ ਉੱਥੇ ਹੋਈ, ਉੱਥੋਂ ਉਸ ਤਰ੍ਹਾਂ ਗੇਟ ਪਾ ਕੱਟਿਆ ਜਾਣਾ। ਉਹ ਨਾਲ ਗੱਡੀ ਆਪਣੀ ਉੱਥੇ ਚੱਲ ਕਰੂਗੀ, ਜਿੱਦਾਂ ਆਪਾਂ ਗੇਟ ਪਾ ਕਰਦੀ। ਹਾਂ, ਮੈਂ ਉਹੀ ਕਿਹਾ, ਗੱਡੀ ਮੰਡੀ 'ਚ ਹੋਣੀ ਚਾਹੀਦੀ ਹੈ, ਕਿਉਂਕਿ ਆਰਏ ਜਾਣਾ ਹੈ। ਹਾਂਜੀ।
ਬਹੁਤ ਹੀ ਸ਼ਰਧਾ ਅਤੇ ਪਿਆਰ ਨਾਲ ਸੇਵਾ ਕਰਦੇ ਹੋਏ ਵੀਰ ਨਵਾਂ ਚੋਲਾ ਸਾਹਿਬ ਚੜ੍ਹਾ ਰਹੇ ਹਨ।
ਗ੍ਰੰਥੀ ਸਿੰਘ ਜੀ ਸ਼ੁਕਰਾਨੇ ਦਾ ਅਤੇ ਸ਼ਹੀਦਾਂ ਸਿੰਘਾਂ ਦੇ ਪਹਿਰੇ ਦੀ ਅਰਦਾਸ ਕਰਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਤਿਗੁਰੂ ਚਿੱਟਿਆਂ ਬਾਜਾਂ ਵਾਲੋ ਰਖੋ ਬਿਰਦ ਬਾਣ ਦੀ ਲਾਜ। ਸ਼੍ਰੀ ਦਸਵੇਂ ਚਿੱਤਰ ਸਰਬੱਤ ਖਾਲਸਾ ਜੀ ਕੋ ਸਤਿ ਸ੍ਰੀ ਅਕਾਲ।